ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸੁਨੇਹਾ ਮੈਡਮ ਦਾ ਵੀਜ਼ਾ ਆਫਿਸ ਤੋਂ ਸਾਡੇ ਨਾਲ ਮੌਜੂਦ ਨੇ। ਉਹ ਵਿਦਿਆਰਥੀ ਜਿਨ੍ਹਾਂ ਦਾ canada ਦੇ ਲਈ ਬਜਟ ਘੱਟ ਹੈ, ਉਹ ਕਿਵੇਂ ਜਾ ਸਕਦੇ ਨੇ? ਕਿਉਂਕਿ January intake 26 ਬਹੁਤ ਨੇੜੇ ਆ ਗਿਆ। ਉਹ ਵਿਦਿਆਰਥੀ ਕਿਵੇਂ ਅਪਲਾਈ ਕਰ ਸਕਦੇ ਨੇ ਘੱਟ ਬਜਟ ਦੇ ਨਾਲ, ਕਿਸ ਤਰ੍ਹਾਂ ਦੀਆਂ Options ਨੇ? ਸਾਡੇ ਨਾਲ ਸੁਨੇਹਾ ਮੈਡਮ ਨੇ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਜੀ ਕਿ ਪੂਰੀ ਕਲੈਰਿਟੀ ਸਾਡੇ ਨਾਲ ਸਾਂਝੀ ਕरें।
ਸੋ Canada study visa January 2026 intake ਦੀ ਗੱਲ ਕਰੀਏ ਤਾਂ ਬਹੁਤ ਹੀ ਨੀਅਰ ਆ ਰਿਹਾ ਵਾ, ਔਰ ਅੱਜ ਦਾ ਜਿਹੜਾ ਸ਼ੋਅ ਹੈਗਾ ਉਹ ਇਨਟੇਕਸ ਨੂੰ ਨਾ ਲੈ ਕੇ ਹੋਏ ਇੰਪੋਰਟੈਂਟ ਹੈਗਾ ਜਿਨ੍ਹਾਂ ਦਾ ਬਜਟ ਨਹੀਂ ਹੈ canada ਜਾਣ ਦਾ। ਸੋ ਇੱਕ canada ਦੀ ਆਰਗੇਨਾਈਜੇਸ਼ਨ ਹੈ ਜਿਹੜੀ ਹੁਣ ਤੁਹਾਨੂੰ canada ਤੋਂ ਲੋਨ ਇਸ਼ੂ ਕਰੇਗੀ। ਸੋ ਸਾਡੇ ਉਹਨਾਂ ਨਾਲ ਟਾਈ ਅਪਸ ਹੋਏ ਆ। ਸੋ ਜਿਹੜੇ ਸਟੂਡੈਂਟਸ ਆਪਣੀ ਟਿਊਸ਼ਨ fees, GIC ਪੇ ਨਹੀਂ ਕਰ ਸਕਦੇ, ਉਹ ਇੱਕ ਲੋਨ ਲੈ ਸਕਦੇ ਆ। ਸਪੋਜ਼ ਕਰੋ ਤੁਹਾਡੀ 2 ਸਾਲ ਦੀ ਪੜ੍ਹਾਈ ਆ, ਪਲੱਸ ਤੁਸੀਂ GIC ਦੇਣੀ ਆ, ਤਾਂ ਉਹ ਤੁਹਾਡਾ ਪੂਰਾ ਲੋਨ ਇਸ਼ੂ ਹੋ ਜਾਏਗਾ। ਔਰ ਅਗਰ ਤੁਸੀਂ ਇਕੱਲੀ ਟਿਊਸ਼ਨ fees ਦਾ ਲੋਨ ਕਰਾਉਣਾ ਹੈ, GIC ਆਪਣੀ ਪੇ ਕਰਨੀ ਆ, ਤਾਂ ਵੀ ਹੋ ਜਾਏਗਾ। ਇੰਸਟਾਲਮੈਂਟਸ ਉਸ ਹਿਸਾਬ ਨਾਲ ਹੋ ਜਾਣਗੀਆਂ ਔਰ ਇਹ ਸਾਰੀਆਂ ਇੰਸਟਾਲਮੈਂਟਸ ਤੁਸੀਂ ਉੱਥੇ ਜਾ ਕੇ ਪੇ ਕਰਨੀ ਆ, ਉਹ ਵੀ ਪਰ ਮੰਥ ਕਰਨੀ ਆ। ਐਂਡ ਮੋਰ ਓਵਰ, ਇਹ ਕੰਪਨੀ ਤੁਹਾਨੂੰ ਸਿਰਫ ਉਹ ਕੋਰਸਿਸ ਆਪਸ਼ਨ ਦੇਗੀ ਜਿਹਦੇ ਵਿੱਚ ਉੱਥੇ ਡਿਮਾਂਡ ਵੀ ਹੈਗੀ ਆ। ਉਹਦਾ ਰੀਜ਼ਨ ਕੀ ਆ ਕਿ ਉਹ ਤੁਹਾਨੂੰ ਜੌਬ ਦੇ ਵਿੱਚ ਵੀ ਹੈਲਪ ਕਰੇਗੀ ਤਾਂ ਕਿ ਤੁਸੀਂ ਜਿਹੜੀਆਂ ਉਹਨਾਂ ਦੀਆਂ ਇੰਸਟਾਲਮੈਂਟਸ ਹੈ, ਜਿਹੜਾ ਤੁਸੀਂ ਉਹਨਾਂ ਤੋਂ ਲੋਨ ਲਿੱਤਾ ਹੈ, ਤਾਂ ਤੁਸੀਂ ਉਹਨਾਂ ਨੂੰ ਈਜ਼ੀਲੀ ਵਾਪਿਸ ਕਰ ਸਕੋ। ਔਰ ਜਿਹੜਾ ਪਲਾਨ ਵੀ ਹੈਗਾ ਵਾ, 2 ਸਾਲ ਦੀ ਚਾਹੇ ਪੜ੍ਹਾਈ ਹੈਗੀ ਆ, ਬਟ ਆਬਵੀਅਸ ਆ ਕਿ ਉਹ ਵੀ ਇੰਨਾ ਬਰਡਨ ਨਹੀਂ ਹੈ। EMI ਜਿਹੜੀ ਹੈਗੀ ਆ ਬਹੁਤ ਇਕਨੋਮਿਕਲੀ ਆ, ਕਿਉਂਕਿ ਇਹ ਕੇਸ ਜਿਹੜਾ ਹੈਗਾ ਉਹ 6-7 ਸਾਲਾਂ ਤੱਕ ਚਲੇ ਜਾਏਗਾ, ਕਿ ਮੀਨਸ ਕਿ ਤੁਹਾਨੂੰ ਜਿਹੜੀ EMI ਦੀ ਵੀ ਅਮਾਉਂਟ ਹਰ ਮੰਥ ਹੈਗੀ, ਉਹ ਵੀ ਤੁਹਾਨੂੰ ਬਹੁਤ ਜ਼ਿਆਦਾ ਨਹੀਂ ਹੋਗੀ, ਤਾਂ ਕਿ ਤੁਸੀਂ ਆਪਣੀ time ਸਿਰ EMI ਵੀ ਦੇ ਸਕੋ, ਆਪਣਾ ਗਰੋਸਰੀ ਵੀ ਕਰ ਸਕੋ, ਆਪਣਾ ਰੈਂਟ ਵੀ ਦੇ ਸਕੋ ਔਰ ਆਪਣਾ ਕੁਝ ਆਪਣੇ ਲਈ ਜੋ ਵੀ ਹੋਰ ਐਕਸਪੈਂਸ ਹੁੰਦੇ ਆ ਉਹਦੇ ਲਈ ਰੱਖ ਸਕੋ। ਜਦੋਂ ਤੁਹਾਡੀ ਪੜ੍ਹਾਈ ਖਤਮ ਹੋ ਜਾਣੀ ਆ, ਤੁਹਾਨੂੰ ਹੋਰ ਆਵਰਸ ਵੀ ਪੜ੍ਹਨ ਨੂੰ ਮਿਲ ਜਾਂਦੇ ਆ। ਤਾਂ ਸੋ ਅਗਰ ਤੁਸੀਂ ਈਜ਼ੀਲੀ ਉਹ ਆਪਣਾ ਲੋਨ ਖਤਮ ਕਰ ਸਕਦੇ ਹੋ। ਸੋ ਔਰ ਇੱਕ ਪਲੱਸ ਪੁਆਇੰਟ ਕੀ ਹੈਗਾ ਕਿ ਇੱਥੇ ਸਿਰਫ ਡਿਪੈਂਡ ਕਰੇਗੀ ਤੁਹਾਡੀ ਪ੍ਰੋਫਾਈਲ ਕਿੱਦਾਂ ਦੀ ਹੈ, ਕਿਉਂਕਿ ਪ੍ਰੋਫਾਈਲ ਅੱਛੀ ਹੋਏਗੀ ਤਾਂ ਹੀ ਲੋਨ ਸੈਂਕਸ਼ਨ ਹੋਏਗਾ। ਐਂਡ ਇੱਥੇ ਤੁਹਾਡੇ ਪੈਰੈਂਟਸ ਦੇ ਕੋਈ ਡਾਕੂਮੈਂਟਸ ਨਹੀਂ ਲੱਗੂਗੇ, ਕਿਉਂਕਿ ਤੁਸੀਂ ਇਹ ਲੋਨ ਅਗਰ ਇੰਡੀਆ ਤੋਂ ਲੈਂਦੇ ਆ ਤਾਂ ਇੰਡੀਆ ਦੇ ਬੈਂਕਸ ਦੀ requirements ਹੁੰਦੀ ਆ ਕਿ ਤੁਹਾਡੇ ਪੈਰੈਂਟਸ ਕੀ ਕਰਦੇ ਆ, ਔਰ ਬਹੁਤ ਪੈਰੈਂਟਸ ਦਾ ਕਈ ਲੋਨ ਚੱਲ ਰਿਹਾ ਹੁੰਦਾ ਜਾਂ ਤੁਹਾਡੇ ਕੋਲ ਉਹਦੇ ਅਗੇਂਸਟ ਪ੍ਰਾਪਰਟੀ ਦੇਣੀ ਪੈਂਦੀ ਹੈ। ਸੋ ਨੰਬਰ ਆਫ ਚੀਜ਼ਾਂ ਵਾ। ਔਰ ਇੱਥੇ ਤੁਹਾਨੂੰ ਅਸੀਂ ਡਿਪਲੋਮੇ ਤੇ ਵੀ ਲੋਨ ਲੈ ਕੇ ਦਵਾਂਗੇ, ਇੰਡੀਆ ਦੇ ਵਿੱਚ ਡਿਗਰੀ ਪ੍ਰੋਗਰਾਮ ਤੇ ਹੀ ਲੋਨ ਮਿਲਦਾ ਵਾ। ਸੋ ਕਾਫੀ ਬੈਨੀਫਿਟਸ ਹੈਗੇ ਆ ਸ਼ੋਅ 'ਚ ਜਿੰਨਾ ਮੈਂ ਦੱਸ ਸਕਦੀ ਸੀ, ਜਿਹੜੀਆਂ ਮੇਨ ਡਿਟੇਲਸ ਆ ਕਿ ਤੁਹਾਨੂੰ, ਹਾਂ, ਬਟ ਇਹਦੇ ਵਿੱਚ ਤੁਹਾਨੂੰ ਪਹਿਲੇ 25% fees ਜਿਹੜੀ ਹੈਗੀ ਆ ਆਪਣੀ ਪੇ ਕਰਨੀ ਪਏਗੀ।
ਰੈਸਟ ਆਫ ਤੁਹਾਡਾ ਜਿਹੜਾ ਹੈਗਾ ਵਾ, ਉਹ ਲੋਨ ਹੋਏਗਾ। ਸੋ ਕੀ ਫਿਗਰਸ ਹੈਗੀਆਂ ਵਾ, ਉਹ ਸਾਰੀ ਸਾਡੀ ਟੀਮ ਦੇ ਨਾਲ ਤੁਸੀਂ ਲਿੰਕ ਕਰ ਸਕਦੇ ਹੋ। ਕੀ ਇੰਸਟਾਲਮੈਂਟ ਬਣੇਗੀ, ਉਹ ਸਾਰਾ ਕੁਝ ਤੁਹਾਨੂੰ ਸਾਡੀ ਟੀਮ ਦੱਸ ਦੇਗੀ ਜਾਂ ਤੁਸੀਂ ਆਫਿਸ ਵਿਜ਼ਿਟ ਕਰ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਅੱਜ ਦੇ ਐਕਸਪਰਟ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ, ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰ ਸਕਦੇ ਹੋ। ਟੈਲੀਫੋਨ ਦੇ ਉੱਤੇ ਵੀ ਤੁਸੀਂ ਪੂਰੀ ਜਾਣਕਾਰੀ ਲਓ ਤਾਂ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਗਲਤੀ ਤੋਂ ਬਚ ਸਕੋ। Thank you so much.